ਵਾਹਿਗੁਰੂ, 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 ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀਓ। ਤੁਹਾਡਾ ਸਵਾਗਤ ਹੈ ਸਾਡੇ ਇਸ ਯਾਤਰਾ ਵਿੱਚ, ਜਿੱਥੇ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਮੰਤਰ ਦੀ ਜੋ ਸਿੱਖ ਧਰਮ ਦਾ ਨਾਂ ਹੀ ਨਹੀਂ, ਸਗੋਂ ਪੂਰੀ ਮਨੁੱਖਤਾ ਲਈ ਜੀਵਨ ਦੀਵਾ ਹੈ। ਉਹ ਹੈ ਚੜ੍ਹਦੀ ਕਲਾ। ਅਰਦਾਸ ਦੇ ਅੰਤ ਵਿੱਚ ਅਸੀਂ ਹਰ ਰੋਜ਼ ਇਹ ਸ਼ਬਦ ਸੁਣਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਤੁਸੀਂ ਕਦੇ ਸੋਚਿਆ ਹੈ, ਚੜ੍ਹਦੀ ਕਲਾ ਅਸਲ ਵਿੱਚ ਕੀ ਹੈ? ਸਿੱਖ ਇਤਿਹਾਸ ਵਿੱਚ ਇਸ ਦਾ ਰੂਪ ਕਿਵੇਂ ਦਿਸਦਾ ਹੈ? ਤੇ ਗੁਰਮਤਿ ਅਨੁਸਾਰ ਅਸੀਂ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਇਸ ਨੂੰ ਕਿਵੇਂ ਜੀ ਸਕਦੇ ਹਾਂ? ਇਸ ਵੀਡੀਓ ਵਿੱਚ ਅਸੀਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੱਭਾਂਗੇ। ਅਸੀਂ ਡੁੱਬ ਕੇ ਵੇਖਾਂਗੇ ਗੁਰੂ ਸਾਹਿਬਾਂ ਦੀ ਜ਼ਿੰਦਗੀ, ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ, ਭਾਈ ਵੀਰ ਸਿੰਘ ਜੀ ਅਤੇ ਸੰਤ ਮਸਕੀਨ ਜੀ ਦੇ ਵਿਚਾਰ। ਤੁਹਾਨੂੰ ਇੱਕ ਬੇਨਤੀ ਹੈ, ਜੇ ਤੁਸੀਂ ਚਾਹੁੰਦੇ ਹੋ ਕਿ ਗੁਰਬਾਣੀ ਦੀ ਇਹ ਰੋਸ਼ਨੀ, ਇਹ ਸਿੱਖ ਇਤਿਹਾਸ ਦੀਆਂ ਕਹਾਣੀਆਂ ਤੇ ਜੀਵਨ ਬਦਲਣ ਵਾਲੇ ਵਿਚਾਰ ਤੁਹਾਡੇ ਨਾਲ ਹਮੇਸ਼ਾ ਜੁੜੇ ਰਹਿਣ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹੁਣ ਆਓ ਆਪਣੀ ਆਤਮਾ ਦੀ ਇਸ ਯਾਤਰਾ ਨੂੰ ਸ਼ੁਰੂ ਕਰੀਏ। ਚੜ੍ਹਦੀ ਕਲਾ, ਇੱਕ ਅਜਿਹਾ ਸ਼ਬਦ ਜਿਸ ਵਿੱਚ ਸਿੱਖੀ ਦੀ ਪੂਰੀ ਫਲਸਫੀ ਲੁਕੀ ਹੋਈ ਹੈ। ਇਸ ਦਾ ਮਤਲਬ ਹੈ ਹਮੇਸ਼ਾ ਉੱਚੇ ਮਨੋਬਲ ਵਿੱਚ ਰਹਿਣਾ। ਜਿਵੇਂ ਸੂਰਜ ਹਮੇਸ਼ਾ ਚੜ੍ਹਦਾ ਹੈ, ਜਿਵੇਂ ਦਰਖਤ ਹਮੇਸ਼ਾ ਉੱਚੇ ਵੱਧਦੇ ਹਨ। ਚੜ੍ਹਦੀ ਕਲਾ ਵਾਲਾ ਮਨੁੱਖ ਹਮੇਸ਼ਾ ਹਿੰਮਤ ਤੇ ਪੋਜ਼ਿਟਿਵਿਟੀ ਵੱਲ ਵੱਧਦਾ ਹੈ। ਗੁਰਮਤਿ ਅਨੁਸਾਰ ਚੜ੍ਹਦੀ ਕਲਾ ਦਾ ਭਾਵ ਹੈ ਹਰ ਹਾਲਤ ਵਿੱਚ ਰੱਬ ਦੀ ਰਜ਼ਾ ਨੂੰ ਮਿੱਠਾ ਮੰਨਣਾ, ਦੁੱਖ ਵਿੱਚ ਵੀ ਹੌਸਲੇ ਨਾਲ ਰਹਿਣਾ।
ਤੇ ਸਿਰਫ ਆਪਣੀ ਨਹੀਂ, ਸਰਬੱਤ ਦੀ ਭਲਾਈ ਦੀ ਸੋਚ ਰੱਖਣਾ। ਇਮੈਜਿਨ ਕਰੋ, ਇੱਕ ਮਨੁੱਖ ਜਿਸ ਦੇ ਘਰ ਵਿੱਚ ਅੱਗ ਲੱਗ ਗਈ, ਪਰ ਉਹ ਕਹਿੰਦਾ ਹੈ, "ਹੇ ਵਾਹਿਗੁਰੂ, ਇਹ ਵੀ ਤੇਰਾ ਭਾਣਾ ਹੈ। ਮੈਨੂੰ ਹਿੰਮਤ ਦੇ ਕਿ ਮੈਂ ਦੁਬਾਰਾ ਖੜ੍ਹਾ ਹੋ ਸਕਾਂ।" ਇਹੋ ਜਿਹਾ ਮਨੁੱਖ ਹੀ ਚੜ੍ਹਦੀ ਕਲਾ ਦਾ ਰੂਪ ਹੈ। ਗੁਰੂ ਨਾਨਕ ਸਾਹਿਬ ਜੀ ਨੇ ਜਪੁਜੀ ਸਾਹਿਬ ਵਿੱਚ ਕਿਹਾ ਹੈ, "ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।" ਜੋ ਰੱਬ ਨੇ ਲਿਖਿਆ ਹੈ, ਉਸ ਵਿੱਚ ਹੀ ਮਨੁੱਖ ਨੂੰ ਚੱਲਣਾ ਚਾਹੀਦਾ ਹੈ। ਭਾਵ ਜੋ ਰੱਬ ਨੇ ਲਿਖਿਆ ਹੈ, ਉਸ ਵਿੱਚ ਹੀ ਮਨੁੱਖ ਨੂੰ ਚੱਲਣਾ ਚਾਹੀਦਾ ਹੈ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਸਭ ਤੋਂ ਵੱਡੀ ਮਿਸਾਲ ਹੈ। ਤੇਰਾ ਕੀਆ ਮੀਠਾ ਲਾਗੈ, ਹਰਿ ਨਾਮ ਪਦਾਰਥ ਨਾਨਕ ਮੰਗੈ। ਕੜਾਹੇ ਵਿੱਚ ਸੜਦਿਆਂ ਵੀ ਚਿਹਰੇ ਤੇ ਚੜ੍ਹਦੀ ਕਲਾ ਦੀ ਮੁਸਕਰਾਹਟ ਸੀ। ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਮਨੁੱਖਤਾ ਲਈ ਸਭ ਤੋਂ ਵੱਡਾ ਸਬਕ ਕਿ ਦੁੱਖਾਂ ਵਿੱਚ ਵੀ ਚੜ੍ਹਦੀ ਕਲਾ ਨਾ ਛੱਡੋ। ਛੋਟੇ ਸਾਹਿਬਜ਼ਾਦੇ ਜਦੋਂ ਸਰਹੰਦ ਦੇ ਕੰਧਾਂ ਵਿੱਚ ਜਿੰਦੇ ਇੱਟਾਂ ਵਿੱਚ ਚਿਣੇ ਗਏ, ਤਾਂ ਵੀ ਕਹਿੰਦੇ ਸਨ, "ਸਾਨੂੰ ਕੋਈ ਡਰ ਨਹੀਂ, ਅਸੀਂ ਆਪਣੇ ਧਰਮ ਤੋਂ ਪਿੱਛੇ ਨਹੀਂ ਹਟਾਂਗੇ।" ਇਹੋ ਜਿਹੀ ਬਾਲ ਉਮਰ ਦੀ ਚੜ੍ਹਦੀ ਕਲਾ। ਬਾਬਾ ਦੀਪ ਸਿੰਘ ਜੀ, ਸਿਰ ਹੱਥ ਵਿੱਚ, ਖੰਡਾ ਦੂਜੇ ਹੱਥ ਵਿੱਚ ਤੇ ਪੈਰ ਦਰਬਾਰ ਸਾਹਿਬ ਵੱਲ। ਕਿਹੜੀ ਤਾਕਤ ਸੀ ਉਹ? ਚੜ੍ਹਦੀ ਕਲਾ। ਭਾਈ ਮਨੀ ਸਿੰਘ ਜੀ, ਸਰੀਰ ਦੇ ਅੰਗ ਅੰਗ ਕੱਟੇ, ਪਰ ਗੁਰਬਾਣੀ ਜਪਦੇ ਰਹੇ। ਭਾਈ ਤਾਰੂ ਸਿੰਘ ਜੀ, ਜਿਸ ਦਾ ਸਿਰ ਉਤਾਰਿਆ ਗਿਆ, ਪਰ ਚਿਹਰੇ ਤੇ ਮੁਸਕਰਾਹਟ, ਇਹ ਵੀ ਚੜ੍ਹਦੀ ਕਲਾ ਦਾ ਰੂਪ ਸੀ। ਭਾਈ ਵੀਰ ਸਿੰਘ ਜੀ ਕਹਿੰਦੇ ਸਨ ਕਿ ਚੜ੍ਹਦੀ ਕਲਾ ਸਿਰਫ ਬਾਹਰਲੀ ਹਿੰਮਤ ਨਹੀਂ, ਇਹ ਤਾਂ ਅੰਦਰਲੀ ਆਤਮਿਕ ਤਾਕਤ ਹੈ। ਉਹ ਲਿਖਦੇ ਹਨ, ਜਿਸ ਮਨੁੱਖ ਦੇ ਅੰਦਰ ਨਾਮ ਦੀ ਰੋਸ਼ਨੀ ਹੈ, ਉਹ ਕਦੇ ਹਿੰਮਤ ਨਹੀਂ ਹਾਰਦਾ।
ਚੜ੍ਹਦੀਕਲਾ ਉਸ ਦੀ ਰੂਹ ਦੀ ਅਵਸਥਾ ਹੈ, ਜੋ ਰੱਬ ਨਾਲ ਜੁੜ ਕੇ ਕਦੇ ਡਿੱਗਦੀ ਨਹੀਂ। ਉਹਨਾਂ ਮੁਤਾਬਕ ਚੜ੍ਹਦੀਕਲਾ ਦਾ ਅਸਲ ਸਰੋਤ ਹੈ ਨਾਮ, ਸਿਮਰਨ ਤੇ ਗੁਰਬਾਣੀ। ਸੰਤ ਮਸਕੀਨ ਜੀ ਅਕਸਰ ਕਹਿੰਦੇ ਸਨ, ਚੜ੍ਹਦੀਕਲਾ ਵਾਲਾ ਮਨੁੱਖ ਉਹ ਹੈ ਜੋ ਆਪਣੇ ਦੁੱਖਾਂ ਨੂੰ ਵੀ ਰੱਬ ਦੀ ਬਖਸ਼ੀਸ਼ ਸਮਝਦਾ ਹੈ। ਉਹਨਾਂ ਨੇ ਸਮਝਾਇਆ ਕਿ ਅਸਲ ਖੁਸ਼ੀ ਧਨ ਜਾਂ ਪਦਵੀ ਨਾਲ ਨਹੀਂ, ਰੱਬ ਦੇ ਨਾਮ ਨਾਲ ਜੁੜਨ ਨਾਲ ਹੈ। ਜਦੋਂ ਮਨੁੱਖ ਨਾਮ ਵਿੱਚ ਲੀਨ ਹੋ ਜਾਂਦਾ ਹੈ, ਜਦੋਂ ਮਨੁੱਖ ਨਾਮ ਵਿੱਚ ਲੀਨ ਹੋ ਜਾਂਦਾ ਹੈ, ਉਸ ਦੇ ਅੰਦਰੋਂ ਡਰ ਤੇ ਚਿੰਤਾ ਖਤਮ ਹੋ ਜਾਂਦੀ ਹੈ। ਇਹੋ ਜਿਹੀ ਅਵਸਥਾ ਹੀ ਚੜ੍ਹਦੀਕਲਾ ਹੈ। ਅਸੀਂ ਵੀ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਚੜ੍ਹਦੀਕਲਾ ਵਿੱਚ ਜੀ ਸਕਦੇ ਹਾਂ। ਕੰਮ ਦੀ ਹਾਰ ਨੂੰ ਨਵੀਂ ਸਿੱਖਿਆ ਮੰਨੋ। ਬਿਮਾਰੀ ਵਿੱਚ ਵੀ ਹੌਸਲੇ ਨਾਲ ਰਹੋ। ਲੋਕਾਂ ਲਈ ਹਮੇਸ਼ਾ ਚੰਗਾ ਸੋਚੋ। ਸਰਬੱਤ ਦੇ ਭਲੇ ਲਈ ਦੂਜਿਆਂ ਦੀ ਸੇਵਾ ਕਰੋ। ਹੁਣ ਮੈਂ ਤੁਹਾਨੂੰ ਪੁੱਛਦਾ ਹਾਂ ਕਿ ਤੁਹਾਡੀ ਜ਼ਿੰਦਗੀ ਵਿੱਚ ਕੋਈ ਅਜਿਹਾ ਸਮਾਂ ਆਇਆ ਜਦੋਂ ਤੁਸੀਂ ਮੁਸ਼ਕਲ ਦੇ ਬਾਵਜੂਦ ਹੌਸਲਾ ਰੱਖਿਆ? ਕਮੈਂਟ ਬਾਕਸ ਵਿੱਚ ਆਪਣਾ ਅਨੁਭਵ ਜ਼ਰੂਰ ਸਾਂਝਾ ਕਰੋ। ਤੁਹਾਡੀ ਕਹਾਣੀ ਕਿਸੇ ਹੋਰ ਲਈ ਚੜ੍ਹਦੀਕਲਾ ਦੀ ਚਿੰਗਾਰੀ ਬਣ ਸਕਦੀ ਹੈ। ਸੋ ਸੰਗਤ ਜੀਓ, ਚੜ੍ਹਦੀਕਲਾ ਸਾਨੂੰ ਸਿਖਾਉਂਦੀ ਹੈ ਕਿ ਦੁੱਖ ਤੇ ਸੁੱਖ ਵਿੱਚ ਫਰਕ ਨਾ ਕਰੋ। ਰੱਬ ਦੀ ਰਜ਼ਾ ਨੂੰ ਮਿੱਠਾ ਜਾਣੋ। ਹਰ ਹਾਲਤ ਵਿੱਚ ਪੋਜ਼ਿਟਿਵਿਟੀ ਰੱਖੋ ਤੇ ਸਰਬੱਤ ਦੇ ਭਲੇ ਦੀ ਸੋਚ ਰੱਖੋ। ਇਹੀ ਸਿੱਖੀ ਦੀ ਰੂਹ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਦਬਾਓ, ਤਾਂ ਜੋ ਗੁਰਬਾਣੀ ਦੀ ਰੋਸ਼ਨੀ, ਸਿੱਖ ਇਤਿਹਾਸ ਦੀਆਂ ਕਹਾਣੀਆਂ, ਚੜ੍ਹਦੀਕਲਾ ਦੇ ਅਮੋਲਕ ਮੰਤਵ ਹਰ ਰੋਜ਼ ਤੁਹਾਡੇ ਜੀਵਨ ਵਿੱਚ ਪ੍ਰਕਾਸ਼ ਕਰ ਸਕਣ। ਨਾਨਕ ਨਾਮ ਚੜ੍ਹਦੀਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।